ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ, ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪ ਜਗਦੇ ਰਹਿਣਗੇ, ਦੀਪ ਜਗਦੇ ਰਹਿਣਗੇ ਸਦਾ ਜੱਗ ਉੱਤੇ, ਖੰਡੇ ਖੜਕਦੇ ਰਹਿਣਗੇ ਸਿੰਘਾਂ ਦੇ ਸਦਾ ਜੱਗ ਉੱਤੇ, ਅੰਮ੍ਰਿਤ ਬਰਸਦੇ ਰਹਿਣਗੇ ਸਦਾ ਜੱਗ ਉੱਤੇ, ਤੇ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਜਦੇ ਰਹਿਣਗੇ ਸਦਾ ਇਸ ਜੱਗ ਉੱਤੇ। ਕੱਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਲੈਤਾ ਗਿਆ, ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ, ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਇੱਕ ਵਾਰ ਕਾਲਜਿਆਂ ਤੇ ਮੱਲਮ ਫਿਰੀ ਹੈ ਜਦੋਂ ਉੱਥੇ ਨਾਂ ਲੈਤਾ, ਉਹ ਉਸ ਨੂੰ ਸੋਚਿਆ ਜਾਵੇ ਵੀ ਕਿਵੇਂ ਜਦੋਂ ਰੋਜ਼ ਚੈਨਲਾਂ ਤੇ ਇਹੋ ਜਿਹਾ ਕੁਛ ਕਹਿੰਦੇ ਸੀ ਆਤੰਕਵਾਦੀ ਆਤੰਕ, ਕੱਲ ਬੋਲਿਆ ਗਿਆ, ਨਾਂ ਦੇ ਮੂਹਰੇ ਲਾਇਆ ਗਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ। ਸੋਚਣ ਵਾਲੀ ਗੱਲ ਆ ਯਾਰ, ਹਨਾ। ਸੋ ਭਾਈ ਯੋਧੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਦੀ ਜੱਗ ਤੇ ਯੋਧੇ ਜੰਮਦੇ ਰਹਿਣਗੇ, ਘਰ ਘਰ ਹਰੇਕ ਘਰੇ ਕੋਈ ਨਾ ਕੋਈ ਕਿਰਪਾ ਹੁੰਦੀ ਰਹਿਣੀ ਹੈ। ਸੋ ਭਾਈ ਵਾਹਿਗੁਰੂ ਜੀ ਖਾਲਸਾ। ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ, ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪ ਜਗਦੇ ਰਹਿਣਗੇ, ਦੀਪ ਜਗਦੇ ਰਹਿਣਗੇ ਸਦਾ ਜੱਗ ਉੱਤੇ, ਖੰਡੇ ਖੜਕਦੇ ਰਹਿਣਗੇ ਸਿੰਘਾਂ ਦੇ ਸਦਾ ਜੱਗ ਉੱਤੇ, ਅੰਮ੍ਰਿਤ ਬਰਸਦੇ ਰਹਿਣਗੇ ਸਦਾ ਜੱਗ ਉੱਤੇ, ਤੇ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਜਦੇ ਰਹਿਣਗੇ ਸਦਾ ਇਸ ਜੱਗ ਉੱਤੇ। ਕੱਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਲੈਤਾ ਗਿਆ, ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ, ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਇੱਕ ਵਾਰ ਕਾਲਜਿਆਂ ਤੇ ਮੱਲਮ ਫਿਰੀ ਹੈ ਜਦੋਂ ਉੱਥੇ ਨਾਂ ਲੈਤਾ, ਉਹ ਉਸ ਨੂੰ ਸੋਚਿਆ ਜਾਵੇ ਵੀ ਕਿਵੇਂ ਜਦੋਂ ਰੋਜ਼ ਚੈਨਲਾਂ ਤੇ ਇਹੋ ਜਿਹਾ ਕੁਛ ਕਹਿੰਦੇ ਸੀ ਆਤੰਕਵਾਦੀ ਆਤੰਕ, ਕੱਲ੍ਹ ਬੋਲਿਆ ਗਿਆ, ਨਾਂ ਦੇ ਮੂਹਰੇ ਲਾਇਆ ਗਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ। ਸੋਚਣ ਵਾਲੀ ਗੱਲ ਆ ਯਾਰ, ਹਨਾ। ਸੋ ਭਾਈ ਯੋਧੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਦੀ ਜੱਗ ਤੇ ਯੋਧੇ ਜੰਮਦੇ ਰਹਿਣਗੇ, ਘਰ ਘਰ ਹਰੇਕ ਘਰੇ ਕੋਈ ਨਾ ਕੋਈ ਕਿਰਪਾ ਹੁੰਦੀ ਰਹਿਣੀ ਹੈ। ਸੋ ਭਾਈ ਵਾਹਿਗੁਰੂ ਜੀ ਖਾਲਸਾ। ਅੰਮ੍ਰਿਤਪਾਲ ਸਿੰਘ ਖਾਲਸਾ ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਆਤੰਕਵਾਦੀ ਆਤੰਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪ ਜਗਦੇ ਰਹਿਣਗੇ, ਦੀਪ ਜਗਦੇ ਰਹਿਣਗੇ ਸਦਾ ਜੱਗ ਉੱਤੇ, ਖੰਡੇ ਖੜਕਦੇ ਰਹਿਣਗੇ ਸਿੰਘਾਂ ਦੇ ਸਦਾ ਜੱਗ ਉੱਤੇ, ਅੰਮ੍ਰਿਤ ਬਰਸਦੇ ਰਹਿਣਗੇ ਸਦਾ ਜੱਗ ਉੱਤੇ, ਤੇ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਜਦੇ ਰਹਿਣਗੇ ਸਦਾ ਇਸ ਜੱਗ ਉੱਤੇ। ਕੱਲ੍ਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਲੈਤਾ ਗਿਆ, ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਆਤੰਕਵਾਦੀ ਆਤੰਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਇੱਕ ਵਾਰ ਕਾਲਜਿਆਂ ਤੇ ਮੱਲਮ ਫਿਰੀ ਹੈ ਜਦੋਂ ਉੱਥੇ ਨਾਂ ਲੈਤਾ, ਉਹ ਉਸ ਨੂੰ ਸੋਚਿਆ ਜਾਵੇ ਵੀ ਕਿਵੇਂ ਜਦੋਂ ਰੋਜ਼ ਚੈਨਲਾਂ ਤੇ ਇਹੋ ਜਿਹਾ ਕੁਛ ਕਹਿੰਦੇ ਸੀ ਆਤੰਕਵਾਦੀ ਆਤੰਕ, ਕੱਲ੍ਹ ਬੋਲਿਆ ਗਿਆ, ਨਾਂ ਦੇ ਮੂਹਰੇ ਲਾਇਆ ਗਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ। ਸੋਚਣ ਵਾਲੀ ਗੱਲ ਆ ਯਾਰ, ਹਨਾ। ਸੋ ਭਾਈ ਯੋਧੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਦੀ ਜੱਗ ਤੇ ਯੋਧੇ ਜੰਮਦੇ ਰਹਿਣਗੇ, ਘਰ ਘਰ ਹਰੇਕ ਘਰੇ ਕੋਈ ਨਾ ਕੋਈ ਕਿਰਪਾ ਹੁੰਦੀ ਰਹਿਣੀ ਹੈ। ਸੋ ਭਾਈ ਵਾਹਿਗੁਰੂ ਜੀ ਖਾਲਸਾ। ਅੰਮ੍ਰਿਤਪਾਲ ਸਿੰਘ ਖਾਲਸਾ ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਆਤੰਕਵਾਦੀ ਆਤੰਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ। ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪ ਜਗਦੇ ਰਹਿਣਗੇ, ਦੀਪ ਜਗਦੇ ਰਹਿਣਗੇ ਸਦਾ ਜੱਗ ਉੱਤੇ, ਖੰਡੇ ਖੜਕਦੇ ਰਹਿਣਗੇ ਸਿੰਘਾਂ ਦੇ ਸਦਾ ਜੱਗ ਉੱਤੇ, ਅੰਮ੍ਰਿਤ ਬਰਸਦੇ ਰਹਿਣਗੇ ਸਦਾ ਜੱਗ ਉੱਤੇ, ਤੇ ਸਿੰਘ ਗੁਰੂ ਗੋਬਿੰਦ ਸਿੰਘ ਦੇ ਸਜਦੇ ਰਹਿਣਗੇ ਸਦਾ ਇਸ ਜੱਗ ਉੱਤੇ। ਕੱਲ੍ਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਲੈਤਾ ਗਿਆ, ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ, ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ, ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ। ਇੱਕ ਵਾਰ ਕਾਲਜਿਆਂ ਤੇ ਮੱਲਮ ਫਿਰੀ ਹੈ, ਜਦੋਂ ਉੱਥੇ ਨਾਂ ਲੈਤਾ, ਉਹ ਉਸ ਨੂੰ ਸੋਚਿਆ ਜਾਵੇ ਵੀ ਕਿਵੇਂ ਜਦੋਂ ਰੋਜ਼ ਚੈਨਲਾਂ ਤੇ ਇਹੋ ਜਿਹਾ ਕੁਛ ਕਹਿੰਦੇ ਸੀ ਆਤੰਕਵਾਦੀ ਆਤੰਕ, ਕੱਲ੍ਹ ਬੋਲਿਆ ਗਿਆ, ਨਾਂ ਦੇ ਮੂਹਰੇ ਲਾਇਆ ਗਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ। ਸੋਚਣ ਵਾਲੀ ਗੱਲ ਆ ਯਾਰ, ਹਨਾ। ਸੋ ਭਾਈ ਯੋਧੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਦੀ ਜੱਗ ਤੇ ਯੋਧੇ ਜੰਮਦੇ ਰਹਿਣਗੇ, ਘਰ ਘਰ ਹਰੇਕ ਘਰੇ ਕੋਈ ਨਾ ਕੋਈ ਕਿਰਪਾ ਹੁੰਦੀ ਰਹਿਣੀ ਹੈ। ਸੋ ਭਾਈ ਵਾਹਿਗੁਰੂ ਜੀ ਖਾਲਸਾ। ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਖਿਲਾਫ ਚੈਨਲਾਂ ਨੇ, ਵੱਡੇ ਵੱਡੇ ਲੀਡਰਾਂ ਨੇ ਬਿਆਨ ਦਿੱਤੇ ਅੱਤਕਵਾਦੀ ਅੱਤਕਵਾਦੀ, ਕੱਲ੍ਹ ਲੱਖਾਂ ਕਰੋੜਾਂ ਸਿੱਖਾਂ ਦੇ ਮੱਲਮ ਫਿਰੀ ਹੈ, ਜਿਹੜੇ ਪਿਆਰ ਵਾਲੇ ਹਿਰਦੇ ਨੇ, ਹਨਾ, ਸਿੱਖੀ ਵਾਲੇ ਹਿਰਦੇ ਨੇ। ਨਹੀਂ ਭਾਈ, ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ। ਜਦੋਂ ਕੱਲ੍ਹ ਉੱਥੇ ਬੋਲਿਆ ਸ਼੍ਰੀ ਅੰਮ੍ਰਿਤਪਾਲ ਸਿੰਘ ਖਾਲਸਾ, ਬੇਸ਼ੱਕ ਦੀ ਉਹ ਲੈ ਕੇ ਨਹੀਂ ਆਏ, ਮੌਕੇ ਦੀਆਂ ਜ਼ਾਲਮ ਸਰਕਾਰਾਂ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਰੋਕਾਂ ਨੇ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਹਿ ਜਾ ਬਹਿ ਜਾ ਹੋ ਗਈ।